ਅ, ਜਾਖੜ ਸਾਹਿਬ, ਜਿੱਦਾਂ ਕਿ ਤੁਸੀਂ ਕਿਹਾ ਵੀ ਪੰਜਾਬ ਦਾ ਵੋਟਰ ਜਾਗਰੂਕ ਹੋ ਚੁੱਕਿਆ, ਮੈਂ ਤੁਹਾਡੀ ਗੱਲ
ਹੋਵੇ ਮੈਂ ਤਾਂ ਕਹਿ ਰਿਹਾ ਹੋਵੇ, ਹੋਇਆ ਹੁੰਦਾ ਤਾਂ ਇਹ ਕਿਉਂ ਇਹਨਾਂ ਨੂੰ
ਨਹੀਂ ਨਹੀਂ, ਤੁਸੀਂ ਇਹ ਗੱਲ ਪਹਿਲਾਂ ਕਹੀ ਸੀ ਵੀ ਹੋ ਚੁੱਕਿਆ ਜਾਂ ਹੋ ਰਿਹਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕੁਝ ਪਰਸੈਂਟ ਤੱਕ। ਤਕਰੀਬਨ ਜਿਹੜੇ ਵੋਟਰ ਜਾਗਰੂਕ ਹੋ ਚੁੱਕੇ ਨੇ, ਉਹਨੂੰ ਪਤਾ ਵੀ ਜਿਹੜੀ ਪੰਜਾਬ ਦੀ ਰੂਲਿੰਗ ਪਾਰਟੀ ਹੈ ਇਸ ਟਾਈਮ ਆਮ ਆਦਮੀ ਪਾਰਟੀ, ਉਹ ਝੂਠ ਔਰ ਫਰੇਬ ਦੇ ਉੱਪਰ ਖੜੀ ਹੈ। ਉਹਨਾਂ ਨੇ ਪੰਜਾਬ ਦੇ ਜਿਹੜੇ ਮਿਡਲ ਕਲਾਸ ਔਰ ਲੋਅਰ ਮਿਡਲ ਕਲਾਸ ਦੇ ਲੋਕ ਨੇ, ਜਿਨ੍ਹਾਂ ਨੂੰ ਗਰੀਬ ਤਬਕੇ ਨੂੰ ਨਹੀਂ ਪਤਾ ਕਿ ਜਾਗਰੂਕਤਾ ਕੀ ਹੈ, ਉਹਨਾਂ ਨੂੰ ਇੱਕ ਲੋਲੀਪੌਪ ਦੇ ਰੱਖਿਆ ਜੀ ਤਿੰਨ ਸੌ ਯੂਨਿਟ ਬਿਜਲੀ ਦਾ। ਉਹਨਾਂ ਨੂੰ ਪਰਸੋਂ ਚੌਥੇ ਦੀ ਗੱਲ ਆ, ਕੇਜਰੀਵਾਲ ਸਾਹਿਬ ਨੇ ਇੱਕ ਥ੍ਰੈਟ ਵੀ ਕੀਤਾ ਹੈ ਵੀ ਜੇ ਤੁਸੀਂ ਬੀਜੇਪੀ ਨੂੰ ਵੋਟ ਪਾਓਗੇ ਤਾਂ ਤੁਹਾਡਾ ਜਿਹੜਾ ਬਿਜਲੀ ਹੈ ਇਹ ਬੰਦ ਹੋ ਜਾਊਗੀ ਤਿੰਨ ਸੌ ਯੂਨਿਟ। ਕਿਆ ਇਹ ਤਿੰਨ ਸੌ ਯੂਨਿਟ ਦਾ ਜਿਹੜਾ ਬਿਜਲੀ ਦਾ ਲੋਲੀਪੌਪ ਦਿੱਤਾ ਹੋਇਆ ਆਮ ਆਦਮੀ ਪਾਰਟੀ ਨੇ, ਇਹ ਜਾਲ ਚੋਂ ਕੱਢਣ ਵਾਸਤੇ ਬੀਜੇਪੀ ਕੁਝ ਕਰ ਰਹੀ ਹੈ ਜੀ?
ਦੇਖੋ, ਪ੍ਰਧਾਨ ਮੰਤਰੀ ਨੇ ਜਿਹੜੀ ਸਕੀਮ ਚਾਲੂ ਕੀਤੀ ਹੈ ਸੋਲਰ ਪੈਨਲਸ ਦੀ, ਸਾਰੇ ਮਤਲਬ ਇੱਕ ਕਰੋੜ ਤਾਂ ਕਨੈਕਸ਼ਨ ਹੁਣ ਦੇ ਰਹੇ ਹੈ। ਸਾਰੇ ਪਰਿਵਾਰਾਂ ਨੂੰ ਸੋਲਰ ਲੱਗੇ ਉਹਨਾਂ ਦੀ ਛੱਤ ਦੇ ਉੱਤੇ, ਜਿਹਦੇ ਤੇ ਅੱਸੀ ਪਰਸੈਂਟ ਸਬਸਿਡੀ ਸੈਂਟਰਲ ਗਵਰਨਮੈਂਟ ਦੇਊਗੀ। ਉਹ ਸੋਲਰ ਪੈਨਲ ਦੇ ਨਾਲ ਨਾ ਤਾਂ ਸਿਰਫ ਬਿਜਲੀ ਮੁਫਤ ਮਿਲੂਗੀ ਤੇ ਤਿੰਨ ਸਾਲਾਂ ਬਾਅਦ ਉਹ ਸਾਰੀ ਦੀ ਸਾਰੀ ਬਿਜਲੀ ਦੀ ਜਿਹੜੀ ਆਮਦਨ ਉਹ ਵੀ ਆਪ ਦੇ ਕੋਲ ਆਊਗੀ ਸਭ, ਕਿਉਂਕਿ ਇਹਦੇ ਵਿੱਚ ਨਾ ਤਾਂ ਕਿਸੇ ਤੇ ਬੋਝ ਪਵੇ। ਹੁਣ ਇੱਕ ਹੱਥ ਨਾਲ ਫ੍ਰੀ ਬਿਜਲੀ ਦੇ ਰਹੇ ਹੈ, ਦੂਜੇ ਪਾਸੇ ਇੰਡਸਟਰੀ ਦੇ ਉੱਤੇ ਰੇਟ ਰੇਟ ਵਧਾਤੇ ਜੀ, ਉਹਦੇ ਤੇ ਸੈਸ ਵਧਾਤਾ, ਇੰਡਸਟਰੀ ਮਾਰ ਕੇ ਫਰਕ ਪਾ ਰਹੇ ਇੰਡਸਟਰੀ ਦੇ ਉੱਤੇ। ਇੰਡਸਟਰੀ ਫਿਰ ਦੂਜਿਆਂ ਨੂੰ ਕਹਿੰਦੀ ਹੈ ਵੀ ਸਾਡੇ ਉੱਤੇ ਬੋਝ ਬਣ ਰਹੇ। ਇੱਕ ਬੜਾ ਸਿਸਟਮੈਟਿਕ ਤਰੀਕੇ ਨਾਲ ਸਰਕਾਰਾਂ ਚੱਲਦੀਆਂ। ਫਿਰ ਉੱਥੇ ਆ ਜੀ ਕੋਈ ਗੱਲ ਵੀ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਵੰਡ ਰਹੇ ਸਮਾਨ ਜਿਹੜਾ ਉਹਨਾਂ ਕੋਲ ਹੈ ਨਹੀਂ। ਵੋਟਰ ਨੂੰ ਸਮਝਾਉਣ ਦੇ ਵਿੱਚ ਕਮੀ ਹੈ ਸਾਡੀ, ਆਪੋਜੀਸ਼ਨ ਸਮਝਾਵਾਂਗੇ ਸਭ।
ਅੱਛਾ, ਇੱਕ ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੇ ਕੋਈ ਹੋਰ ਸਰਕਾਰ ਆਏਗੀ, ਉਹ ਤਿੰਨ ਸੌ ਯੂਨਿਟ ਬੰਦ ਕਰ ਦੇਗੀ। ਤੁਹਾਡੀ ਕੋਈ ਪ੍ਰਪੋਜ਼ਲ ਹੈ?
ਨਹੀਂ ਸਾਹਿਬ, ਸਾਡੀ ਤਾਂ ਅਸੀਂ ਤਾਂ ਇਹਦਾ ਪਰਮਾਨੈਂਟ ਇਲਾਜ ਕਰ ਰਹੇ ਹਾਂ ਕਿ ਨਾਲ ਫਾਇਦਾ ਵੀ ਹੋ ਜੇ, ਬੋਝ ਵੀ ਨਾ ਬਣੇ ਸਭ, ਲੋਕਾਂ ਨੂੰ ਬਿਜਲੀ ਵੀ ਮਿਲ ਜੇ ਤੇ ਬੋਝ ਵੀ ਨਾ ਬਣੇ ਸਰਕਾਰ ਦੇ ਉੱਤੇ, ਸੋਲਰ ਪੈਨਲਸ ਦੇ।
ਜੀ ਜੀ।
ਅ, ਜਾਖੜ ਸਾਹਿਬ, ਜਿੱਦਾਂ ਕਿ ਤੁਸੀਂ ਕਿਹਾ ਵੀ ਪੰਜਾਬ ਦਾ ਵੋਟਰ ਜਾਗਰੂਕ ਹੋ ਚੁੱਕਿਆ, ਮੈਂ ਤੁਹਾਡੀ ਗੱਲ
ਹੋਵੇ ਤਾਂ ਮੈਂ ਤਾਂ ਕਹਿ ਰਿਹਾ ਹੋਵੇ, ਹੋਇਆ ਹੁੰਦਾ ਤਾਂ ਇਹ ਕਿਉਂ ਇਹਨਾਂ ਨੂੰ ਚੁੱਕਦੇ?
ਨਹੀਂ ਨਹੀਂ, ਤੁਸੀਂ ਇਹ ਗੱਲ ਪਹਿਲਾਂ ਕਹੀ ਸੀ ਵੀ ਹੋ ਚੁੱਕਿਆ ਜਾਂ ਹੋ ਰਿਹਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕੁਝ ਪਰਸੈਂਟ ਤੱਕ। ਤਕਰੀਬਨ ਜਿਹੜੇ ਵੋਟਰ ਜਾਗਰੂਕ ਹੋ ਚੁੱਕੇ ਨੇ, ਉਹਨੂੰ ਪਤਾ ਵੀ ਜਿਹੜੀ ਪੰਜਾਬ ਦੀ ਰੂਲਿੰਗ ਪਾਰਟੀ ਹੈ ਇਸ ਟਾਈਮ ਆਮ ਆਦਮੀ ਪਾਰਟੀ, ਉਹ ਝੂਠ ਔਰ ਫਰੇਬ ਦੇ ਉੱਪਰ ਖੜੀ ਹੈ। ਉਹਨਾਂ ਨੇ ਪੰਜਾਬ ਦੇ ਜਿਹੜੇ ਮਿਡਲ ਕਲਾਸ ਔਰ ਲੋਅਰ ਮਿਡਲ ਕਲਾਸ ਦੇ ਲੋਕ ਨੇ, ਜਿਨ੍ਹਾਂ ਨੂੰ ਗਰੀਬ ਤਬਕੇ ਨੂੰ ਨਹੀਂ ਪਤਾ ਕਿ ਜਾਗਰੂਕਤਾ ਕੀ ਹੈ, ਉਹਨਾਂ ਨੂੰ ਇੱਕ ਲੋਲੀਪੌਪ ਦੇ ਰੱਖਿਆ ਜੀ ਤਿੰਨ ਸੌ ਯੂਨਿਟ ਬਿਜਲੀ ਦਾ। ਉਹਨਾਂ ਨੂੰ ਪਰਸੋਂ ਚੌਥੇ ਦੀ ਗੱਲ ਆ, ਕੇਜਰੀਵਾਲ ਸਾਹਿਬ ਨੇ ਇੱਕ ਥ੍ਰੈਟ ਵੀ ਕੀਤਾ ਹੈ ਵੀ ਜੇ ਤੁਸੀਂ ਬੀਜੇਪੀ ਨੂੰ ਵੋਟ ਪਾਓਗੇ ਤਾਂ ਤੁਹਾਡਾ ਜਿਹੜਾ ਬਿਜਲੀ ਹੈ ਇਹ ਬੰਦ ਹੋ ਜਾਊਗੀ ਤਿੰਨ ਸੌ ਯੂਨਿਟ। ਕਿਆ ਇਹ ਤਿੰਨ ਸੌ ਯੂਨਿਟ ਦਾ ਜਿਹੜਾ ਬਿਜਲੀ ਦਾ ਲੋਲੀਪੌਪ ਦਿੱਤਾ ਹੋਇਆ ਆਮ ਆਦਮੀ ਪਾਰਟੀ ਨੇ, ਇਹ ਜਾਲ ਚੋਂ ਕੱਢਣ ਵਾਸਤੇ ਬੀਜੇਪੀ ਕੁਝ ਕਰ ਰਹੀ ਹੈ ਜੀ?
ਦੇਖੋ, ਪ੍ਰਧਾਨ ਮੰਤਰੀ ਨੇ ਜਿਹੜੀ ਸਕੀਮ ਚਾਲੂ ਕੀਤੀ ਹੈ ਸੋਲਰ ਪੈਨਲਸ ਦੀ, ਸਾਰੇ ਮਤਲਬ ਇੱਕ ਕਰੋੜ ਤਾਂ ਕਨੈਕਸ਼ਨ ਹੁਣ ਦੇ ਰਹੇ ਹੈ। ਸਾਰੇ ਪਰਿਵਾਰਾਂ ਨੂੰ ਸੋਲਰ ਲੱਗੇ ਉਹਨਾਂ ਦੀ ਛੱਤ ਦੇ ਉੱਤੇ, ਜਿਹਦੇ ਤੇ ਅੱਸੀ ਪਰਸੈਂਟ ਸਬਸਿਡੀ ਸੈਂਟਰਲ ਗਵਰਨਮੈਂਟ ਦੇਊਗੀ। ਉਹ ਸੋਲਰ ਪੈਨਲ ਦੇ ਨਾਲ ਨਾ ਤਾਂ ਸਿਰਫ ਬਿਜਲੀ ਮੁਫਤ ਮਿਲੂਗੀ ਤੇ ਤਿੰਨ ਸਾਲਾਂ ਬਾਅਦ ਉਹ ਸਾਰੀ ਦੀ ਸਾਰੀ ਬਿਜਲੀ ਦੀ ਜਿਹੜੀ ਆਮਦਨ ਉਹ ਵੀ ਆਪ ਦੇ ਕੋਲ ਆਊਗੀ ਸਭ, ਕਿਉਂਕਿ ਇਹਦੇ ਵਿੱਚ ਨਾ ਤਾਂ ਕਿਸੇ ਤੇ ਬੋਝ ਪਵੇ। ਹੁਣ ਇੱਕ ਹੱਥ ਨਾਲ ਫ੍ਰੀ ਬਿਜਲੀ ਦੇ ਰਹੇ ਹੈ, ਦੂਜੇ ਪਾਸੇ ਇੰਡਸਟਰੀ ਦੇ ਉੱਤੇ ਰੇਟ ਰੇਟ ਵਧਾਤੇ ਜੀ, ਉਹਦੇ ਤੇ ਸੈਸ ਵਧਾਤਾ, ਇੰਡਸਟਰੀ ਮਾਰ ਕੇ ਫਰਕ ਪਾ ਰਹੇ ਇੰਡਸਟਰੀ ਦੇ ਉੱਤੇ। ਇੰਡਸਟਰੀ ਫਿਰ ਦੂਜਿਆਂ ਨੂੰ ਕਹਿੰਦੀ ਹੈ ਵੀ ਸਾਡੇ ਉੱਤੇ ਬੋਝ ਬਣ ਰਹੇ। ਇੱਕ ਬੜਾ ਸਿਸਟਮੈਟਿਕ ਤਰੀਕੇ ਨਾਲ ਸਰਕਾਰਾਂ ਚੱਲਦੀਆਂ। ਫਿਰ ਉੱਥੇ ਆ ਜੀ ਕੋਈ ਗੱਲ ਵੀ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਵੰਡ ਰਹੇ ਸਮਾਨ ਜਿਹੜਾ ਉਹਨਾਂ ਕੋਲ ਹੈ ਨਹੀਂ। ਵੋਟਰ ਨੂੰ ਸਮਝਾਉਣ ਦੇ ਵਿੱਚ ਕਮੀ ਹੈ ਸਾਡੀ, ਆਪੋਜੀਸ਼ਨ ਸਮਝਾਵਾਂਗੇ ਸਭ।
ਅੱਛਾ, ਇੱਕ ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੇ ਕੋਈ ਹੋਰ ਸਰਕਾਰ ਆਏਗੀ, ਉਹ ਤਿੰਨ ਸੌ ਯੂਨਿਟ ਬੰਦ ਕਰ ਦੇਗੀ। ਤੁਹਾਡੀ ਕੋਈ ਪ੍ਰਪੋਜ਼ਲ ਹੈ?
ਨਹੀਂ ਸਾਹਿਬ, ਸਾਡੀ ਤਾਂ ਅਸੀਂ ਤਾਂ ਇਹਦਾ ਪਰਮਾਨੈਂਟ ਇਲਾਜ ਕਰ ਰਹੇ ਹਾਂ ਕਿ ਨਾਲ ਫਾਇਦਾ ਵੀ ਹੋ ਜੇ, ਬੋਝ ਵੀ ਨਾ ਬਣੇ ਸਭ, ਲੋਕਾਂ ਨੂੰ ਬਿਜਲੀ ਵੀ ਮਿਲ ਜੇ ਤੇ ਬੋਝ ਵੀ ਨਾ ਬਣੇ ਸਰਕਾਰ ਦੇ ਉੱਤੇ, ਸੋਲਰ ਪੈਨਲਸ ਦੇ।
ਜੀ।